Satnam Waheguru Sahib ji. Vaisakh ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਤਨਾ, ਹਰਿ ਅਵਿਨਾਸੀ ਓਹ। ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੇ ਲਈਐ ਖੋਹੇ। ਦਈਓ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡ ਭਾਗੇ ਹੋ, ਅੰਮ੍ਰਿਤ ਵੇਲੇ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ।
ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਅੱਜ ਵੈਸਾਖ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ ਅਤੇ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਵੀ ਹੈ। ਆਪ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਆਓ ਆਪ ਜੀਆਂ ਨੇ ਵੈਸਾਖ ਮਹੀਨੇ ਦਾ ਮੁੱਖ ਪਾਠ ਸਰਵਨ ਕੀਤਾ ਹੈ। ਇਸ ਮਹੀਨੇ ਦੇ ਰਾਹੀਂ ਸਤਿਗੁਰਾਂ ਨੇ ਸਾਡਾ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਏ, ਜੋ ਉਪਦੇਸ਼ ਇਸ ਮਹੀਨੇ ਦੇ ਰਾਹੀਂ ਬਖਸ਼ਿਆ ਆ। ਆਓ ਆਪਾਂ ਅੱਖਰੀ ਅਰਥ ਕਰਕੇ ਇਹਨੂੰ ਸਮਝਣ ਦਾ ਯਤਨ ਕਰਨਾ ਹੈ। ਬਾਕੀ ਜੋ ਖਾਲਸਾ ਦਿਵਸ ਦਾ ਸਾਜਨਾ ਦਿਵਸ ਹੈ, ਉਹ ਆਪਾਂ ਸ਼ਾਮਾਂ ਦੇ ਦੀਵਾਨਾਂ ਵਿੱਚ ਜਦੋਂ ਗੁਰ ਇਤਿਹਾਸ ਦੀ ਕਥਾ ਚੱਲੇਗੀ ਤੇ ਉਹਦੇ ਵਿੱਚ ਜ਼ਿਕਰ ਕਰਾਂਗੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਇਸ ਵੈਸਾਖ ਮਹੀਨੇ ਦੇ ਅੰਦਰ 12 ਮਾਹ ਮਾਝ ਦੇ ਅੰਦਰ ਬਖਸ਼ਿਸ਼ ਕੀਤੀ ਏ, ਆਪਾਂ ਇਹਨੂੰ ਸਮਝਣ ਦਾ ਯਤਨ ਕਰੀਏ। ਮਹਾਰਾਜ ਨੇ ਵੱਖ-ਵੱਖ ਮਹੀਨਿਆਂ ਦੇ ਰਾਹੀਂ ਸਾਨੂੰ ਵੱਖ-ਵੱਖ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਆਖਿਆ, ਵੈਸਾਖ ਦਾ ਮਹੀਨਾ ਆ ਤੇਰਾ ਮਨੁੱਖਾ ਜਨਮ ਈ, ਇਹਦੇ ਵਿੱਚ ਤੂੰ ਇਸ ਉਪਦੇਸ਼ ਨੂੰ ਕਮਾ ਲਈ, ਇੱਦਾਂ ਇੱਦਾਂ ਆਪਣੀ ਜ਼ਿੰਦਗੀ ਨੂੰ ਜੀਵੀਂ। ਤੇ ਮਹਾਰਾਜ ਕਹਿਣ ਲੱਗੇ, ਗੁਰੂ ਦੇ ਘਰ ਵਿੱਚ ਪ੍ਰਵਾਨ ਹੋ ਜਾਏਗੀ ਇਹ ਜੀਵਨ, ਇਹ ਜ਼ਿੰਦਗੀ ਗੁਰੂ ਦੇ ਘਰ ਵਿੱਚ ਪ੍ਰਵਾਨ ਹੋ ਜਾਏਗਾ ਔਰ ਇਹਨੂੰ ਸਦੀਵੀ ਆਤਮਿਕ ਸੁੱਖ ਗੁਰੂ ਦੇ ਦਰ ਤੋਂ ਨਾਮ ਜਪ ਕੇ ਮਿਲਣਾ ਹੈ, ਹੋਰ ਕੋਈ ਥਾਂ ਨਹੀਂ ਜਿੱਥੋਂ ਇਹਨੂੰ ਸੁੱਖ ਪ੍ਰਾਪਤ ਹੋਵੇ। ਪਰ ਜਿਹੜੀਆਂ ਜੀਵ ਰੂਪੀ ਇਸਤਰੀਆਂ, ਜਿਹੜੀਆਂ ਰੂਹਾਂ ਉਸ ਪਤੀ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਈਆਂ, ਜਿਹੜੀਆਂ ਉਸ ਵਾਹਿਗੁਰੂ ਜੀ ਦੇ ਨਾਲੋਂ ਵਿਛੜ ਗਈਆਂ, ਮਹਾਰਾਜ ਕਹਿਣ ਲੱਗੇ ਉਹਨਾਂ ਦੇ ਜੀਵਨ ਵਿੱਚ ਸੁੱਖ ਤੇ ਚੈਨ ਖਤਮ ਹੋ ਗਿਆ, ਉਹਨਾਂ ਦੇ ਜੀਵਨ ਵਿੱਚ ਮੁਰਝਾਇਆਪਨ ਆ ਜਾਂਦਾ ਹੈ, ਉਹਨਾਂ ਨੂੰ ਆਤਮਿਕ ਸੁੱਖ ਪ੍ਰਾਪਤ ਨਹੀਂ ਹੁੰਦਾ। ਆਓ ਜਿਵੇਂ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਆਪ ਜੀ ਇਕਾਗਰਤਾ ਦੀ ਦਾਤ ਬਖਸ਼ੋ, ਬੜੇ ਪਿਆਰ ਨਾਲ ਗੁਰੂ ਦੀ ਕਥਾ ਸਰਵਨ ਕਰਦੇ ਹੋ। ਆਓ ਮਨ ਚਿਤ ਬਿਰਤੀਆਂ ਨੂੰ ਕਰੋ ਇਕਾਗਰ, ਜੋ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਸਰਵਨ ਕਰੀਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਸਤਿਗੁਰੂ ਜੀ ਕਹਿਣ ਲੱਗੇ, ਵੈਸਾਖ ਦੇ ਮਹੀਨੇ ਰਾਹੀਂ ਇਹ ਉਪਦੇਸ਼ ਏ ਕਿ ਜਿਨ੍ਹਾਂ ਦਾ ਵਿਛੋੜਾ ਵਾਹਿਗੁਰੂ ਪਰਮਾਤਮਾ ਨਾਲੋਂ ਪੈ ਗਿਆ, ਉਹਨਾਂ ਦੇ ਮਨ ਨੂੰ ਧੀਰਜ ਕਿਵੇਂ ਆਵੇ, ਉਹਨਾਂ ਦੇ ਮਨ ਨੂੰ ਚੈਨ ਕਿਵੇਂ ਆਵੇ। ਜਿਵੇਂ ਇੱਕ ਪੱਤਾ ਟਾਹਣੀ ਨਾਲੋਂ ਟੁੱਟ ਜਾਏ, ਉਹ ਸੁੱਕ ਜਾਂਦਾ ਹੈ, ਸੜ ਜਾਂਦਾ ਹੈ, ਮੁਰਝਾ ਜਾਂਦਾ ਹੈ, ਉਹਦੀ ਹਰਿਆਲੀ, ਉਹਦਾ ਖੇੜਾ ਖਤਮ ਹੋ ਜਾਂਦਾ ਹੈ। ਐ ਜੀਵ, ਜੇ ਤੂੰ ਪਰਮਾਤਮਾ ਨਾਲੋਂ ਟੁੱਟ ਗਿਆ ਨਾ, ਤੇਰਾ ਮੁੱਢ ਹੈ ਤੇਰਾ ਮੂਲ ਹੈ ਪਰਮਾਤਮਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਸੱਚ ਜਾਣਿਓ, ਮਹਾਰਾਜ ਕਹਿਣ ਲੱਗੇ, ਵੈਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ, ਜਿਨ੍ਹਾਂ ਨੂੰ ਪਤੀ ਪਰਮਾਤਮਾ ਨਾਲੋਂ ਵਿਛੋੜਾ ਪੈ ਗਿਆ। ਮਹਾਰਾਜ ਕਹਿਣ ਲੱਗੇ, ਉਹਨਾਂ ਨੂੰ ਟਿਕਾ ਕਿੱਥੋਂ ਆਏ? ਸਤਿਗੁਰੂ ਜੀ ਤਾਂ ਹੀ ਬਾਣੀ ਵਿੱਚ ਕਹਿੰਦੇ ਨੇ, ਸਤਿਗੁਰ ਤੇ ਵਿਛੜੇ ਤਿੰਨੀ ਦੁੱਖ ਪਾਇਆ, ਅਨਦਿਨ ਮਾਰੀਐ ਦੁੱਖ ਸਬਾਇਆ। ਜਿਹੜੇ ਗੁਰੂ ਨਾਲੋਂ ਵਿਛੜ ਗਏ, ਟੁੱਟ ਗਏ, ਉਹਨਾਂ ਦੇ ਜੀਵਨ ਦੇ ਵਿੱਚ ਦੁੱਖ ਹੀ ਦੁੱਖ ਨੇ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਉਸ ਸੱਜਣ ਵਾਹਿਗੁਰੂ ਪਰਮਾਤਮਾ ਨੂੰ ਭੁਲਾ ਕੇ ਨਾ ਤੇ ਮਾਇਆ ਦੀ ਅੰਦਰ ਧੁੱਖ ਧੁਖੀ ਲੱਗ ਗਈ। ਬੰਦਾ ਦੁਨਿਆਵੀ ਮਾਇਆ ਦੀ ਖਾਤਰ ਦੌੜਿਆ ਫਿਰਦਾ ਹੈ। ਆਪਾਂ ਸਾਰੇ ਦੌੜ ਭੱਜ ਕਰਦੇ ਹਾਂ, ਮਾਇਆ ਕਮਾਉਣੀ ਕੋਈ ਮਾੜਾ ਕਰਮ ਨਹੀਂ। ਮਹਾਰਾਜ ਕਹਿੰਦੇ ਤੂੰ ਮਾਇਆ ਕਮਾ, ਪਰ ਮਾਇਆ ਦੇ ਨਾਲ ਉਸ ਪਰਮਾਤਮਾ ਦੀ ਮਾਇਆ ਵੀ ਕਮਾ, ਉਹਦੀ ਕਿਰਪਾ ਦਾ ਪਾਤਰ ਵੀ ਬਣ। ਮਹਾਰਾਜ ਕਹਿੰਦੇ ਉਦਮ ਕਰੇਂਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਮਹਾਰਾਜ ਕਹਿੰਦੇ ਉਦਮ ਕਰ, ਤੂੰ ਦੁਨਿਆਵੀ ਧਨ ਕਮਾ, ਪਰ ਨਾਲ ਨਾਲ ਪਰਮੇਸ਼ਵਰ ਦੇ ਨਾਮ ਧਨ ਦੀ ਕਮਾਈ ਵੀ ਕਰੀ। ਇਹਦੇ ਨਾਲ ਤੇਰੀ ਚਿੰਤਾ ਉਤਰਨੀ ਏ, ਇਹਦੇ ਨਾਲ ਤੈਨੂੰ ਆਤਮਿਕ ਸੁੱਖ ਤੇ ਖੇੜਾ ਮਿਲਣਾ। ਮਹਾਰਾਜ ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਮਾਇਆ ਦੀ ਧੁੱਖ ਧੁਖੀ ਲੱਗੀ, ਦੁਨੀਆ ਮਾਇਆ ਦੀ ਖਾਤਰ ਦੌੜੀ ਫਿਰਦੀ, ਮਾਇਆ ਕਾਰਨ ਧਾਵ ਹੀ ਮੂਰਖ ਲੋਕ ਅਜਾਨ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਾਇਆ ਦੀ ਧੁੱਖ ਧੁਖੀ ਲੱਗੀ ਹੈ। ਪੁੱਤਰ ਕਲਤਰ ਨਾ ਸੰਗ ਤਨਾ, ਹਰ ਅਵਿਨਾਸੀ ਓ। ਪਰ ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਭਾਵੇਂ ਤੂੰ ਆਪਣੇ ਪੁੱਤਰਾਂ ਧੀਆਂ ਪਰਿਵਾਰ ਦੀ ਖਾਤਰ ਇਹ ਸਭ ਕੁਝ ਕਰਦਾ, ਪਰ ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਨਿਭਣ ਵਾਲਾ ਨਹੀਂ। ਨਾ ਪੁੱਤਰ, ਨਾ ਪਰਿਵਾਰ ਤੇ ਨਾ ਮਿੱਤਰ ਦੋਸਤ, ਨਾ ਹੀ ਇਹ ਧਨ। ਧਨ ਵੀ ਜਿੰਨਾ ਚਿਰ ਸਰੀਰ ਜਿੰਦਾ ਓਨਾ ਚਿਰ ਸਾਥੀ ਏ। ਮਹਾਰਾਜ ਕਹਿਣ ਲੱਗੇ, ਪੁੱਤਰ ਕਲੱਤਰ ਨਾ ਸੰਗ ਤਨਾ, ਹਰ ਅਵਿਨਾਸੀਓ। ਅਵਿਨਾਸ਼ੀ ਵਾਹਿਗੁਰੂ ਪਰਮਾਤਮਾ ਹੈ ਜਿਹਨੇ ਤੇਰਾ ਸਾਥ ਨਿਭਾਉਣਾ ਹੈ, ਨਹੀਂ ਤਾਂ ਇਹ ਸਭ ਕੁਝ ਨਾਸ਼ਵੰਤ ਹੈ। ਪਾਤਸ਼ਾਹ ਤਾਂ ਹੀ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਂ ਨੇ, ਪਿਤਾ ਨੇ, ਧੀਆਂ ਪੁੱਤਰਾਂ ਨੇ, ਭੈਣ ਭਰਾਵਾਂ ਨੇ, ਕਿਸੇ ਮਿੱਤਰ ਦੋਸਤ ਨੇ ਸਾਥ ਨਹੀਂ ਦੇਣਾ, ਉੱਥੇ ਤੇਰੇ ਜਿੰਦ ਦਾ ਸਾਥੀ ਬਣਨਾ ਹੈ ਵਾਹਿਗੁਰੂ ਦੇ ਨਾਮ ਨੇ। ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ।
ਪਰ ਇਹਨਾਂ ਵਿੱਚ ਹੀ ਸਾਰੀ ਸ੍ਰਿਸ਼ਟੀ ਪਲਚ ਪਲਚ ਕੇ, ਝੂਠੇ ਧੰਦੇ ਦੇ ਮੋਹ ਵਿੱਚ ਫਸ ਕੇ ਇਹ ਸਾਰੀ ਸ੍ਰਿਸ਼ਟੀ ਖੁਆਰ ਪਈ ਹੁੰਦੀ ਏ। ਪਰਮਾਤਮਾ ਨੂੰ ਭੁਲਾ ਕੇ ਹਰ ਬਿਸਰਤ ਸਦਾ ਖੁਆਰੀ, ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ। ਇਹਦੇ ਵਿੱਚ ਹੀ ਛਲ ਰੂਪ ਮਾਇਆ ਦੇ ਵਿੱਚ ਹੀ ਨਾ ਇਹ ਫਸ ਫਸ ਕੇ ਜੀਵ ਖੁਆਰ ਹੋਈ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ ਇਹ ਝੂਠੇ ਧੰਦੇ ਦੇ ਮੋਹ ਵਿੱਚ ਜੀਵ ਫਸਿਆ ਹੈ, ਜਿਹਨੂੰ ਮਹਾਰਾਜ ਕਹਿੰਦੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨਾ ਪਸਾਰਾ ਆ, ਮਹਾਰਾਜ ਕਹਿੰਦੇ ਇਹ ਝੂਠ ਆ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਭਾਈ ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਅੱਗੇ ਸਭ ਕੁਝ ਤੇਰਾ ਖੋਹ ਲਿਆ ਜਾਏਗਾ ਪਰਲੋਕ ਵਿੱਚ। ਨਾਮ ਤੋਂ ਬਿਨਾਂ ਕਿਸੇ ਤੇਰੇ ਸਾਥੀ ਨਹੀਂ ਮਿਲਣਾ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਪਰਮਾਤਮਾ ਦੇ ਭਜਨ ਤੋਂ ਬਿਨਾਂ ਅੱਗੇ ਦਰਗਾਹ ਵਿੱਚ ਇੱਕ ਤਿਲ ਮਾਤਰ ਵੀ ਇਹਨਾਂ ਚੀਜ਼ਾਂ ਦੀ ਮਹਾਰਾਜ ਕਹਿਣ ਲੱਗੇ ਕੀਮਤ ਨਹੀਂ ਪੈਣੀ। ਇੱਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਹੈ। ਇੱਕ ਪਰਮਾਤਮਾ ਦਾ ਨਾਮ ਹੀ ਤੇਰੀ ਜਿੰਦ ਦਾ ਸਹਾਈ ਬਣਨਾ। ਜੀਅਰੇ ਓਲਾ ਨਾਮ ਕਾ, ਅਵਰ ਜੇ ਕਰਨ ਕਰਾਵਨੋ ਤਿਨ ਮੈਂ ਭਉ ਹੈ ਜਾਮ ਕਾ। ਦਈਓ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਇੱਕ ਪਰਮਾਤਮਾ ਨੂੰ ਭੁਲਾ ਕੇ ਬੰਦਾ ਖੁਆਰ ਹੀ ਹੋ ਰਿਹਾ ਹੈ। ਮਹਾਰਾਜ ਕਹਿਣ ਲੱਗੇ ਉਸ ਪਰਮਾਤਮਾ ਤੋਂ ਬਿਨਾਂ ਬੰਦਿਆ ਤੇਰਾ ਦੂਸਰਾ ਕੋਈ ਸਹਾਰਾ ਨਹੀਂ ਜਿਹੜਾ ਜਿੰਦ ਨਾਲ ਨਿਭੇ। ਦਈਓ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਪਰਮਾਤਮਾ ਵਰਗਾ ਦੂਸਰਾ ਕੋਈ ਹੈ ਹੀ ਨਹੀਂ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਜਿਹੜੇ ਉਸ ਵਾਹਿਗੁਰੂ ਪਰਿਪੂਰਨ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ ਨਾ, ਮਹਾਰਾਜ ਕਹਿਣ ਲੱਗੇ ਅਸਲ ਵਿੱਚ ਨਿਰਮਲ ਸੋਭਾ ਉਹਨਾਂ ਦੀ ਏ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤਾ। ਮਹਾਰਾਜ ਕਹਿਣ ਲੱਗੇ ਉਹਨਾਂ ਦੀ ਸੋਭਾ ਤਾਂ ਸਾਰੀਆਂ ਥਾਵਾਂ ਤੇ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਇ ਨਾ ਮੇਟਨ ਹਾਰਾ। ਇਹ ਨਾਮ ਦੀ ਗੁਰਮੁਖੋ ਬਰਕਤ ਹੈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ, ਉਹਨਾਂ ਦੀ ਉਜਲ ਸੋਭਾ ਹੈ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਸਤਿਗੁਰੂ ਜੀ ਅਖੀਰ ਤੇ ਕਹਿੰਦੇ ਭਾਈ ਬੇਨਤੀ ਕਰਿਆ ਕਰ ਕਿ ਹੇ ਵਾਹਿਗੁਰੂ ਜੀ ਮੈਨੂੰ ਪ੍ਰਾਪਤ ਹੋਵੋ, ਕਿਰਪਾ ਕਰੋ ਮੇਰੇ ਜੀਵਨ ਵਿੱਚ ਤੁਹਾਡਾ ਮਿਲਾਪ ਹੋ ਜਾਏ, ਮੈਂ ਇਹ ਮਨੁੱਖਾ ਜਨਮ ਵਿੱਚ ਹੀ ਤੁਹਾਡੇ ਨਾਲ ਮਿਲ ਸਕਾਂ, ਮੇਰੇ ਤੇ ਬਖਸ਼ਿਸ਼ ਕਰੋ।
ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਮਹਾਰਾਜ, ਇਸੇ ਮਨੁੱਖਾ ਜਨਮ ਵਿੱਚ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰਕੇ, ਆਪਣਾ ਮਿਲਾਪ ਕਰਕੇ ਇਸੇ ਜਨਮ ਦੇ ਅੰਦਰ ਹੀ ਬਖਸ਼ ਲਓ, ਇਸ ਗਰਭ ਜੂਨੀ ਵਿੱਚ ਆਉਣਾ ਹੀ ਨਾ ਪਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਵੈਸਾਖ ਦਾ ਮਹੀਨਾ ਤਾਂ ਸੋਭਨੀਕ ਹੈ, ਤਾਂ ਸੁਖਦਾਈ ਹੈ, ਜੇ ਤੂੰ ਰੱਬ ਦੇ ਪਿਆਰਿਆਂ ਰਾਹੀਂ ਗੁਰੂ ਨੂੰ ਮਿਲ ਪਵੇਂ, ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਤੇਰਾ ਮਿਲਾਪ ਹੋ ਜਾਏ, ਤੇਰਾ ਜੀਵਨ ਤਾਂ ਸਫਲਾ ਹੈ, ਤੇਰਾ ਆਇਆ ਹੋਇਆ ਤਾਂ ਸਫਲ ਹੈ। ਸਤਿਗੁਰੂ ਜੀ ਰਹਿਮਤ ਕਰਨ। ਇਹ ਸੀ ਵੈਸਾਖ ਮਹੀਨੇ ਦੀ ਸੰਖੇਪ ਜਿਹੀ ਵਿਚਾਰ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ ਸਾਧ ਸੰਗਤ ਜੀ। ਸਤਿਗੁਰੂ ਜੀ ਰਹਿਮਤ ਕਰਨ, ਇਹ ਵੈਸਾਖ ਦਾ ਮਹੀਨਾ ਆਪ ਸਮੂਹ ਸੰਗਤਾਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਤਿਗੁਰੂ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ, ਗੁਰਸਿੱਖੀ ਜੀਵਨ, ਬਾਣੀ ਬਾਣੇ ਦਾ ਪਿਆਰ, ਨਿਤਨੇਮ ਸੇਵਾ ਸਿਮਰਨ ਦੀ ਦਾਤ ਬਖਸ਼ਣ। ਸਭਨਾਂ ਦੇ ਘਰਾਂ ਵਿੱਚ, ਮਨਾਂ ਵਿੱਚ ਮਹਾਰਾਜ ਆਪਣੀ ਮਿਹਰ ਕਰਨ, ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਖਾਲਸਾ ਪੰਥ ਦੇ ਸਾਜਨਾ ਦਿਵਸ ਦੀ ਆਪ ਜੀਆਂ ਨੂੰ ਇੱਕ ਵਾਰੀ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।